ਸਤਨਾਮ ਵਾਹਿਗੁਰੂ ਸਾਹਿਬ ਜੀਓ ਤਨ ਸਰੇ ਮਹੱਲਾ ਪੰਜਵਾ ਅੱਖੀ ਕਣੀ ਨ ਦੇਖ ਨ ਦੇ ਆਪਣਾ ਵਿਰਦ ਸੰਭਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਆਉਕੀ ਘੜੀ ਨਾ ਦੇਖਣ ਦੇ ਆਪਣਾ ਵਿਰਦ ਸੰਭਾਲੇ ਸਾਥ ਦੇ ਰੱਖੈ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ ਆਤ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਵਿਲਾਸ ਭਏ ਸਭ ਕੇ ਅਚਰਤ ਦੇਕ ਵਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪਜਰ ਕਾ ਮਨ ਵਿਰਾਸ ਭੈ ਸਾਹਿਬ ਕੇ ਅਚਰਤ ਦੇਕ ਵਡਾਈ ਹਰ ਸਿਮਰ ਸਿਮਰਿਆ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਦਰਖਾਈ ਵਾਹਿਗੁਰੂ ਦੇ ਕਕਲਸਾ ਵਾਹਿਗੁਰੂ ਕੀ ਫਤੇ